ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁੱਧ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਇੱਕ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਅਸੀਂ ਇੱਕ ਦੋਸ਼ੀ ਨੂੰ ਐਪਰੀਹੈਂਡ ਕੀਤਾ ਹੈ ਸਿਆਜ਼ ਗੱਡੀ ਦੇ ਨਾਲ, ਜਿਹਦੇ ਕੋਲੋਂ ਮਤਲਬ ਕਾਫੀ ਹੈਵੀ ਕੁਆਂਟੀਟੀ 'ਚ, ਜਿਹੜੀ ਕਿ 13 ਕਿਲੋ ਅਫੀਮ, ਲਗਭਗ 13 ਕਿਲੋ ਅਫੀਮ ਜਿਹੜੀ ਸਾਨੂੰ ਹੈਵੀ ਕੁਆਂਟੀਟੀ 'ਚ ਤੋਂ ਮਿਲੀ ਹੈ ਉਹਦੀ ਗੱਡੀ 'ਚੋਂ ਦੌਰਾਨੇ ਦੇ ਨਾਕਾਬੰਦੀ। ਤੇ ਇਹਦੇ 'ਚ ਇਹ ਬੜਾ ਮੇਨ ਇੰਪੋਰਟੈਂਟ ਹੈ ਵੀ ਇਹ ਜਿਹੜਾ ਬੰਦਾ ਹੈ ਹੈਬਿਚੁਅਲ ਅਫੈਂਡਰ ਹੈ। ਇਹਦੇ 'ਚ ਪਹਿਲੋਂ ਵੀ ਤਿੰਨ ਪਰਚੇ ਦਰਜ ਨੇ, ਜਿਹਦੇ 'ਚ ਪਹਿਲੋਂ 6 ਕਿਲੋ ਅਫੀਮ ਦਾ ਪਹਿਲੋਂ ਵੀ 2023 'ਚ ਦਰਜ ਹੈ, 307 ਦਾ ਦਰਜ ਹੈ ਅਟੈਂਪਟ ਟੂ ਮਰਡਰ ਦਾ। ਤੇ ਉਸ ਤੋਂ ਬਾਅਦ ਜਦੋਂ ਜੇਲ੍ਹ ਸੀਗਾ, ਜੇਲ੍ਹ 'ਚ ਵੀ ਨਸ਼ਾ ਵੇਚਣ ਦੇ ਕਰਕੇ ਤੇ ਉੱਥੇ ਵੀ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਇੱਥੇ। ਤੇ ਦੌਰਾਨੇ ਤਫਤੀਸ਼ ਸਾਨੂੰ ਜਿਹੜੀ ਇਹ ਗੱਲ ਪਤਾ ਲੱਗੀ ਹੈ ਵੀ ਹਾਂ ਵੀ ਇਹ ਝਾਰਖੰਡ ਤੋਂ ਜਿਹੜਾ ਸੀਗਾ ਇਹ ਆਪਣਾ ਕੰਟਰਾਬੈਂਡ ਲੈ ਕੇ ਆਇਆ ਸੀਗਾ ਤੇ ਅੱਗੇ ਆਪਣਾ ਫਿਰੋਜ਼ਪੁਰ ਸਾਈਡ ਇਹਨੇ ਜਾ ਕੇ ਸੇਲ ਕਰਨਾ ਸੀਗਾ। ਤੇ ਜਿਹੜਾ ਟ੍ਰਾਂਜ਼ਿਟ ਦੇ ਵਿੱਚ ਪੁਲਿਸ ਦੀ ਜਿਹੜੀ ਮੁਸਤੈਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਦੇ ਅੰਡਰ, ਜਿਹੜੀ ਕਿ ਐਨਡੀਪੀਐਸ ਐਕਟ, ਆਪਣੇ ਐਨਡੀਪੀਐਸ ਐਕਟ ਦੇ ਅੰਡਰ, ਪਲੱਸ ਜਿਹੜਾ ਨਵਾਂ ਰੂਲ ਆਇਆ ਆਪਣਾ ਬੀਐਨਐਸ ਦੇ ਅੰਡਰ, ਜਿਹੜੀ ਸਖਤ ਹੈਗਾ 111 ਬੀਐਨਐਸ ਆਰਗੇਨਾਈਜ਼ਡ ਕ੍ਰਾਈਮ ਦਾ, ਉਹਦਾ ਵੀ ਇਹਦੇ ਤੇ ਅਪਲਾਈ ਕੀਤਾ ਗਿਆ।
ਸਰ, ਲੈ ਕੇ ਕਿੱਥੇ ਚੱਲਿਆ ਸੀ ਇਹ?
ਇਹ ਦੇਖੋ ਜੀ, ਰਹਿਣ ਵਾਲਾ ਹੈਗਾ ਜਸ਼ਨਪ੍ਰੀਤ ਸਿੰਘ, son of Ranjit Singh, resident of village Lalchian, Firozpur ਦਾ ਰਹਿਣ ਵਾਲਾ ਹੈ, ਗੁਰੂ ਸਾਹਿਬ ਤਹਿਸੀਲ ਦੇ ਵਿੱਚ ਉੱਥੋਂ ਦਾ ਹੀ ਰਹਿਣ ਵਾਲਾ ਹੈ ਤੇ ਉੱਥੇ ਹੀ ਇਹ ਲੈ ਕੇ ਜਾ ਰਿਹਾ ਸੀਗਾ ਤੇ ਇਸ ਰੂਟ ਦੇ ਥਰੂ ਇਹ ਟ੍ਰਾਂਜ਼ਿਟ ਸੀਗਾ ਇਹਦਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਕੀ ਆਇਆ ਹੈ?
ਮੋਹਾਲੀ ਦੀ ਹੈ ਬੰਦੇ ਦੇ ਕੋਲ?
ਹਾਂਜੀ।
ਗੱਡੀ ਇਹਦੇ ਕੋਲ ਮੋਹਾਲੀ ਦੀ ਹੈ।
ਗੱਡੀ ਦਾ ਅਸੀਂ ਜੀ ਬੜੀ ਇਨੀਸ਼ੀਅਲ ਸਟੇਜ ਹੈ, ਵੈਰੀਫਾਈ ਕਰ ਰਹੇ ਹਾਂ। ਜਿਹੜੀ ਹੈ ਇਹ ਰਹਿਣ ਵਾਲਾ ਉੱਥੋਂ ਦਾ, ਇਹਦਾ ਆਧਾਰ ਕਾਰਡ ਉੱਥੋਂ ਦਾ ਹੈ, ਠੀਕ ਹੈ, ਸਾਰਾ ਵੈਰੀਫਾਈ ਹੋ ਗਿਆ ਤੇ ਕ੍ਰਿਮੀਨਲ ਰਿਕਾਰਡ ਵੀ ਅਸੀਂ ਚੈੱਕ ਕਰ ਲਿਆ ਹੈ। ਗੱਡੀ ਦਾ ਡਾਟਾ ਜਿਹੜਾ ਹੈਗਾ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ। ਜੋ ਅੱਗੇ ਡਿਊ ਪ੍ਰੋਸੈਸ ਆਫ ਲਾਅ ਸਾਡੇ ਸਾਹਮਣੇ ਆਊਗਾ, ਅਸੀਂ ਤੁਹਾਨੂੰ ਦੱਸਾਂਗੇ।
ਐਸਪੀ ਸਾਹਿਬ, ਇਹ ਜਿਹੜੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਕੁਝ ਨਿਕਲ ਕੇ ਸਾਹਮਣੇ ਆਇਆ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਸਾਰੀ ਸਪਲਾਈ ਕਰ ਰਿਹਾ ਸੀਗਾ, ਮੋਡਸ ਆਪਰੈਂਡੀ ਕੀ ਹੁੰਦੀ ਸੀ?
ਦੇਖੋ, it's a very early stage ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਹਾਂ, ਕਿਉਂਕਿ ਸਾਡੀ ਇੱਕ ਤਾਂ ਇੱਕ ਇਨਵੈਸਟੀਗੇਸ਼ਨ ਸਫਰ ਕਰਦੀ ਹੈ, ਸੈਕੰਡਲੀ ਜਿਹੜਾ ਇਹਦਾ ਹਾਂ ਵੀ ਪਹਿਲਾਂ ਵੀ ਕਰਦਾ ਹੀ ਹੈ, ਉਹ ਇਹਦੇ ਪਰਚਿਆਂ ਜਿਹੜੇ ਇਹ ਤੇ ਐਫਆਈਆਰ ਹੈ, ਉਹਦੇ ਵਿੱਚ ਹੀ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇਹ ਤੇ ਦੋ ਐਫ ਤਿੰਨ ਐਫਆਈਆਰ ਤਾਂ ਆਲਰੇਡੀ ਹੈਗੀਆਂ, ਜਿਹਦੇ ਚੋਂ ਦੋ ਐਨਡੀਪੀਐਸ ਐਕਟ ਦੀਆਂ ਹੈ। ਕੰਮ ਤਾਂ ਇਹ ਪਹਿਲਾਂ ਦਾ ਹੀ ਕਰਦਾ ਹੈ, ਹੋਰ ਵੀ ਇਹਨੇ ਕਿੰਨੀ ਵਾਰੀ ਰਾਉਂਡਸ ਲਾਏ ਨੇ, ਉਹ ਸਾਰਾ ਇਹਦਾ ਟੈਕਨੀਕਲ ਤੇ ਇਹਦੀ ਜਿਹੜੀ ਇੰਟਰੋਗੇਸ਼ਨ ਉਹ ਸਾਹਮਣੇ ਆਊਗਾ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ ਹੈ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ।
ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।